ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਟੋਟਲ 3 ਗਾਵਾਂ ਆ, ਤਿੰਨੇ ਸੂਈਆਂ ਸਵਾਈਆਂ ਵਾ, ਗੱਭਣ ਕੋਈ ਵੀ ਨਹੀਂ ਆ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਇੱਥੇ ਵੇਖ ਚਾਖ ਕੇ ਖੜਿਆ ਕਰੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਅੱਜ ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਨਾਮ ਦੱਸ ਦਿਓ ਫਿਰ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਜੀ।
ਠੀਕ ਹੈ।
ਹਾਂਜੀ, ਤਿੰਨ ਭਾਈ ਸੋਇਆ ਸੋਇਆ ਮਾਲ ਆ।
ਅੱਜ ਹੈਗੀਆਂ ਆਪਣੇ ਕੋਲ ਟੋਟਲ ਸਾਰੀਆਂ ਸੂਈਆਂ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਆ ਜਿਹੜੀ ਪਹਿਲੇ ਨੰਬਰ ਤੇ ਆ,
ਇਹ ਯਾਰ ਭਾਜੀ ਸੂਈ ਜੇ ਵੈੜ, ਬੱਚੇ ਨੂੰ 14-15 ਦਿਨ ਹੋਏ, ਸ਼ਾਇਦ ਮਗਰ ਜੋ।
ਇਹ ਬੱਚੇ ਵਾਲੀ ਆ? ਠੀਕ ਹੈ।
ਦੁੱਧ ਭਾਜੀ 12 ਕਿਲੋ ਇਹ ਥੱਲੇ ਤਿਆਰ ਹੋਊਗਾ।
ਤਿਆਰ ਪੂਰਾ?
ਹਾਂਜੀ ਭਾਈ, ਚੋ ਕੇ ਤਸੱਲੀ ਕਰੇ ਆਪਣੀ।
ਚੋ ਕੇ ਕਹਿੰਦੇ ਤਸੱਲੀ ਕਰਕੇ ਖੜੇ। ਬਾਕੀ ਦਰਮਿਆਨਾ ਜਿਹਾ ਕੱਦ ਆ, ਬਹੁਤਾ ਵੱਡਾ ਨਹੀਂ ਆ ਤੇ ਬਹੁਤਾ ਛੋਟਾ ਨਹੀਂ, ਠੀਕ ਜਿਹਾ ਵਾ ਜਿਹੜਾ ਆਪਾਂ ਕਹਿ ਸਕਦੇ ਆ, ਵੱਡੇ ਕੱਦ 'ਚ ਨਹੀਂ ਆ। ਆ ਲੈ ਆਓ ਜੀ।
ਬਾਕੀ ਯਾਰ ਭਾਜੀ ਆ ਠੰਡੀ ਸੀਲ ਜੇ ਵੈੜ ਮਰਜ਼ੀ ਕਰੇ।
ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ, ਉਸ ਹਿਸਾਬ ਨਾਲ ਕੱਦ ਆ ਇਹਦਾ।
ਹਾਂਜੀ ਹਾਂਜੀ। ਬਾਕੀ ਯਾਰ ਭਾਜੀ ਆ ਠੰਡੀ ਸੀਲ ਜੇ ਵੈੜ, ਜਵਾਬ ਖਾ ਲਈਏ
ਅੱਛਾ, ਜਵਾਬ ਵੀ ਕਹਿੰਦੇ ਇਹਦਾ ਦਿਖਾਈ ਦਿੰਦੇ ਆ। ਤੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਇਦਾਂ ਇਦਾਂ ਹਰੇ ਭਾਈ ਠੰਡੀ ਸੀਲ ਜੇ ਵੈੜ।
ਠੀਕ ਹੈ ਜੀ।
ਹਾਂਜੀ
ਬਾਕੀ ਇਹਦੇ ਇੱਥੋਂ ਕਾ ਥੋੜਾ ਜਿਹਾ ਪੱਕਾ ਹੋਇਆ, ਕਈ ਵਾਰੀ ਕੱਚੀ ਪੱਕੀ ਜਗ੍ਹਾ ਤੇ ਬਹਿਣਾ ਹੋ ਜਾਂਦਾ।
ਹਾਂਜੀ ਹਾਂਜੀ। ਆ ਵਿਖਾ ਦਿਓ ਭਾਈ ਥਾਂ ਥਾਂ। ਇਹ ਭਾਈ ਚੋਣ ਚਾਣ ਪੋਲੀ ਜੋ।
ਠੀਕ ਹੈ,
ਹਾਂਜੀ
ਠੀਕ ਹੈ ਜੀ।
ਹਾਂਜੀ, ਹਾਂ ਇਦਾਂ ਹੀ ਭਾਈ ਠੰਡੀ ਸੀਲ ਜੋ ਵੈੜ।
ਤੇ ਹੱਥਾਂ ਨਾਲ ਦੇਖ ਸਕਦੇ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਭਾਈ ਜੋ ਮਰਜ਼ੀ ਕਰੀਏ 32,000 ਦੀ ਦੇ ਦਈਏ,
ਕਰ ਦਈਏ ਮਾਨਤਾ ਨਾ ਹੋਰ।
2000 ਛੋਟ ਭਾਜੀ, ਪੂਰੇ 30,000 ਦੀ ਦਵਾਂਗੇ।
ਅੱਛਾ, 30,000 ਦੀ ਦੇ ਦੋਗੇ ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ?
ਹਾਂਜੀ ਹਾਂਜੀ। ਦੁੱਧ ਭਾਜੀ 12 ਕਿਲੋ ਭਾਈ, ਤਸੱਲੀ ਕਰੇ ਖੜੇ ਆ ਆਪਣੀ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਵੇਖੋ ਜੀ,
ਠੀਕ ਹੈ।
ਹਾਂਜੀ।
ਤੇ ਆ ਜਿਹੜੀ ਗਾਂ ਜੇ?
ਇਹ ਯਾਰ ਭਾਜੀ ਵੱਡੀ ਵੱਛੀ ਜੇ, ਪੂਰੀ ਪਲੀ ਜੁੜੀ ਜੇ ਵੈੜ।
ਠੀਕ ਹੈ।
ਇਹਨੂੰ ਹਰ ਭਾਜੀ 2.5-3 ਮਹੀਨੇ ਹੋਏ ਸੂਈ ਨੂੰ।
ਅੱਛਾ।
ਗਾਂ ਵੀ ਹਰ ਭਾਈ 35-36 ਦਿਨ ਹੋ ਗਏ ਟੀਕਾ ਭਰੇ ਨੂੰ।
ਅੱਛਾ।
ਦੁੱਧ ਤੇ ਹਰ ਭਾਈ ਇਹ 14-15 ਕਿਲੋ ਸੀ, ਉਹਨਾਂ ਵੰਡ ਬੰਦ ਕੀਤਾ, ਹੁਣ 10 ਕਿਲੋ ਭਾਈ ਤਿਆਰ ਹੋਊਗਾ ਥੱਲੇ।
ਅੱਛਾ।
ਹਾਂਜੀ।
ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਨੇ ਭਾਜੀ 20 ਕਿਲੋ ਦੁੱਧ ਚਵਾਇਆ ਜੋ।
ਠੀਕ ਆ।
ਹਾਂਜੀ।
ਬਾਕੀ ਚੰਗੀ ਜੰਮੀ ਪਲੀ ਆ, ਚੰਗੇ ਕੱਦ ਕਾਠ ਚ ਆ ਜਿਹੜੀ ਉਤਰਾ ਰਾਜੀ ਆ। ਭਾਰੇ ਪੱਲੇ ਦੀ ਆ ਗਾਂ ਤਾਂ।
ਬਾਕੀ ਯਾਰ ਭਾਜੀ ਆ ਵੀ ਠੰਡੀ ਸੀਲ ਜੋ ਵੈੜ, ਚੋਣ ਆ ਰੂ ਵਰਗੀ ਪੋਲੀ ਜੋ।
ਅੱਜ ਲੈ ਆਓ ਜੀ।
ਥਣ ਥੁਣ ਵਿਖਾ ਦਿਓ ਭਾਜੀ, ਬਾਕੀ ਚੰਗਾ ਲੱਗਾ ਜੀ।
ਤੇ ਬਾਕੀ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਹਾਂਜੀ ਹਾਂਜੀ।
ਤੇ ਥਣ ਥੁਣ ਪੂਰੇ ਅਤਰਾ?
ਥਣ ਥੁਣ ਆ ਭਾਜੀ ਚਵੇਂ ਇੱਕੋ ਜਿਹੇ ਹੋਣਗੇ। ਬਾਕੀ ਆਹ ਵੇਖ ਲਓ, ਲੇਵਾ ਲੂਆ ਵਿਖਾ ਦਿਓ ਵੈੜ ਦਾ।
ਠੀਕ ਹੈ ਜੀ।
ਪੂਰੀ ਠੰਡੀ ਸੀਲ ਜੋ ਵੈੜ।
ਠੀਕ ਹੈ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜੋ ਮਰਜ਼ੀ ਹੈ, ਜਿਹੜੀ ਵੈੜ ਦੇਣੀ ਪੂਰੇ 28,000 ਰੁਪਏ ਦੇਵਾਂਗੇ।
ਅੱਛਾ, 28,000 ਦੀ ਦੇ ਦੇਣੀ।
ਕੋਈ ਨੀ ਫੋਨ ਲਾਏ ਵੀਰ ਭਰਾ, ਛੋਟ ਛਾਟ ਕਰ ਦਾਂਗੇ। ਬਾਕੀ ਯਾਰ ਭਾਜੀ ਵੱਡੀ ਵੱਛੀ ਜੋ ਪੂਰੀ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਆ ਜਿਹੜੀ ਜੇ?
ਇਹ ਵੀ ਯਾਰ ਭਾਜੀ ਬੱਚੇ ਦੇ ਬਿਨਾਂ ਦੁੱਧ 7 ਕਿਲੋ ਜੋ।
ਹੈਗਾ ਪੱਕਾ ਦੁੱਧ 7 ਕਿਲੋ?
ਹਾਂਜੀ, ਇਹ ਵੀ ਭਾਜੀ ਗਾਂ ਬਣੀ ਜੋ ਵੈੜ।
ਤੋਰੋ ਫਿਰ ਇਹਨਾਂ ਨੂੰ।
ਹੈ ਵੀ ਇਦਾਂ ਠੰਡੀ ਸੀਲ ਜੋ ਵੈੜ।
ਠੀਕ ਹੈ, ਠੰਡੀ ਯਾਤਰਾ ਥੋੜਾ ਡਰਦੀ ਆ।
ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਹੈਗੀ ਜਰਸੀ ਕ੍ਰੋਸ ਚ ਆ। ਅੱਜ ਲੈ।
ਇਹਨੂੰ ਵੀ ਯਾਰ ਭਾਜੀ 45 ਕੁ ਦਿਨ ਹੋ ਗਏ ਟੀਕਾ ਲੱਗੇ ਨੂੰ।
ਅੱਛਾ।
ਹਾਂਜੀ। ਬਾਕੀ ਭਾਜੀ ਆ ਵੇਖ ਲਓ, ਇਦਾਂ ਹੀ ਬਹਿ ਜਾਈਦਾ ਥੱਲੇ ਇਹਦੇ। ਇਹ ਵੀ ਬਿਨਾਂ ਮੰਗੇ ਤੋਂ ਜੋ। ਆਹ ਵੇਖ ਲਓ।
ਠੀਕ ਹੈ।
ਇਹਦਾ ਜਵਾਬ ਖਾ ਦਿੰਦੇ। ਇਹ ਪਸਮੀਨੀ ਜੇ ਭਾਜੀ।
ਠੀਕ ਹੈ।
ਹਾਂਜੀ। ਆ ਵੇਖ ਸਕਦੇ।
ਠੀਕ ਹੈ।
ਆ ਇਦਾਂ ਹੀ ਭਾਜੀ ਠੰਡੀ ਸੀਲ ਜੋ।
ਉਸ ਤਰ੍ਹਾਂ ਥਣ ਥੁਣ ਓਕੇ ਪੂਰੇ ਆ?
ਥਣ ਥੁਣ ਭਾਜੀ ਐ ਚਵੇਂ ਇੱਕੋ ਜਿਹੇ ਵੀ ਹੋਣਗੇ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਜੋ ਮਰਜ਼ੀ 12,000 ਰੁਪਏ ਦੇ ਦਾਂਗੇ।
ਅੱਛਾ, 12,000 ਦੀ ਦੇ ਦਾ।
500 ਛੋਟ ਕਰ ਦਾਂਗੇ ਭਾਜੀ, 11.5 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਭਾਈ ਸੋਇਆ ਸੋਇਆ ਮਾਲ ਇੱਥੋਂ ਤਸੱਲੀ ਕਰਕੇ ਖੜਿਆ ਕਰਨ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਬਾਕੀ ਇੱਥੇ ਆਓ, ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।